ਅਸੀਂ ਸਾਰੇ ਵਿਆਹ ਤੇ ਗਏ ਸੀ, ਨਵੇਂ ਘਰ ਸ਼ਿਫਟ ਹੋਏ 3-4 ਦਿਨ ਪਹਿਲਾਂ ਹੀ ਗ੍ਰੀਨ ਐਵਨਿਊ ਤੇ। ਰਾਤੀ ਡੋਲੀ ਆਈ 7, 7:30 ਤੇ ਅੱਜ ਕਿਸੇ ਨੇ ਜਿੰਦਰਾ ਤੋੜ ਕੇ ਰਾਤੀ 3, 3:15 ਦਾ ਟਾਈਮ ਸੀ ਤੇ ਚੋਰੀ ਕੀਤੀ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
15-16 ਲੱਖ ਦਾ ਨੁਕਸਾਨ ਹੋ ਗਿਆ ਜੀ।
ਕੀ ਕੀ ਲੈ ਗਏ ਇੱਥੋਂ?
ਉਹ 'ਚ ਜੀ ਲੈਪਟਾਪ ਸੀ ਮੇਰਾ ਆਫਿਸ ਦਾ, ਇੱਕ ਆਈਪੈਡ ਸੀ, ਏਅਰਪੋਡ ਸੀ, ਆਈਫੋਨ ਸੀ। ਇਹ ਮੇਰੀ ਭੈਣ ਸੀ ਕੈਨੇਡਾ ਤੋਂ ਆਈ ਆ ਤੇ ਉਹਦਾ ਵੀ ਕਾਫੀ ਨੁਕਸਾਨ ਹੋ ਗਿਆ। ਉਹਦਾ ਸੈੱਟ ਸੀ ਸੋਨੇ ਦਾ, ਦੋ ਰਿੰਗ ਸੀ।
ਕੋਈ ਸੀਸੀਟੀਵੀ 'ਚ ਬੰਦੇ ਆਏ?
ਸੀਸੀਟੀਵੀ 'ਚ ਹਾਂਜੀ ਆ, ਸਾਡੇ ਨਾਲ ਦੇ ਘਰ 'ਚ ਸੀਸੀਟੀਵੀ ਕੈਮਰੇ ਲੱਗੇ ਆ ਤੇ ਉੱਥੇ ਰਾਤੀ 3:15 ਦਾ, 3 ਦੇ ਕਰੀਬ ਆਏ, ਤਿੰਨ ਚਾਰ ਜਣੇ ਆਏ ਆ ਤੇ ਉਹਨਾਂ ਨੇ ਜਿੰਦਰਾ ਤੋੜ ਕੇ ਤੇ।
ਸੋਨਾ ਸੀ, ਬਾਹਰੋਂ ਬੇਟੀ ਆਈ, ਉਹਦਾ ਪਿਆ ਸੀ ਇੱਧਰ ਸਮਾਨ ਬਹੁਤ ਜ਼ਿਆਦਾ। ਅਜੇ ਰਿੰਗੋ ਸੁਨਿਆਰੇ ਤੋਂ ਬਣਵਾ ਕੇ ਲਿਆਈ ਆ 92,000 ਦੀ, ਮਤਲਬ ਜੇ ਪਾਈ ਵੀ ਨਹੀਂ, ਘਰੇ ਰੱਖੀ ਸੀਗੀ। ਚੈਨ ਵੀ ਸੀਗੀ, ਹੋਰ ਵੀ ਸੀ ਥੋੜਾ ਸਮਾਨ ਹੈਗਾ ਸਾਡਾ, ਸੈੱਟ ਸੀ ਇੱਕ ਪਿਆ ਦਾ ਅੰਦਰ, ਆਈਫੋਨ ਸੀਗੇ, ਲੈਪਟਾਪ ਆ, ਇੱਕ LED ਬੜੀ ਵੱਡੀ ਜਿਸ ਥੱਲੇ ਸਾਡੀ ਪੈਕ ਹੀ ਪਈ ਸੀ ਗੱਤੇ ਚ, ਉਹ ਵੀ ਚੁੱਕ ਕੇ ਲੈ ਗਏ ਆ।
ਵਿਆਹ ਕਦੋਂ ਹੋਇਆ ਸੀ?
ਵਿਆਹ ਕੱਲ ਸੀ ਸਾਡਾ।
ਵਿਆਹ ਹੋ ਗਿਆ?
ਹਾਂਜੀ, ਕੱਲ ਸੀ, ਅੱਜ ਰਿਸੈਪਸ਼ਨ ਆ ਤੇ ਸਾਨੂੰ ਆਹ ਵਕਤ ਪਾਤਾ ਅੱਜ ਇਹਨਾਂ ਨੇ।
ਮੇਰਾ ਨਾਮ ਸੋਇਆ, ਮੈਂ ਚੰਡੀਗੜ੍ਹ ਤੋਂ ਆਈ ਹਾਂ ਆਪਣੇ ਬ੍ਰਦਰ ਦੀ ਸ਼ਾਦੀ ਦੇਖਣ। ਮੇਰੇ ਮਤਲਬ ਪੇਰੈਂਟਸ ਦੇ ਘਰ ਉਧਰ ਸ਼ਿਫਟ ਹੋ ਗਏ ਸੀ ਪੁਰਾਣੇ ਘਰ 'ਚ, ਉਹਨਾਂ ਦਾ ਸਾਰਾ ਗੋਲਡ ਲੈ ਗਏ ਆ।
ਕਿੰਨਾ ਕੁ ਗੋਲਡ ਹੈ ਜੀ?
ਕਾਫੀ ਨੁਕਸਾਨ ਕਰ ਗਏ ਸਾਡਾ।
ਭੈਣ ਜੀ, ਕਿੰਨਾ ਕੁ ਨੁਕਸਾਨ ਹੈ?
ਗੋਲਡ ਸੀ, ਤਿੰਨ ਆਈਫੋਨ ਸੀ, ਟੈਬ ਸੀ, ਲੈਪਟਾਪ ਸੀ, LED ਜੇ ਮੇਨ ਮੇਨ ਦੇਖਿਆ, ਬਾਕੀ ਸਾਰਾ ਖਲਾਰਾ ਉੱਦਾਂ ਹੀ ਪਿਆ ਵਾ।
ਕੋਈ ਨਗਦੀ ਵਗੈਰਾ ਵੀ?
ਪਤਾ ਨਹੀਂ, ਪਾਪਾ ਨੂੰ ਪਤਾ।
ਤੇ ਕਿੰਨਾ ਗੋਲਡ, ਕਿੰਨਾ ਕੁ ਕਿੰਨੇ ਕੁ ਵਜੇ ਦੀ ਘਟਨਾ ਹੈ? ਕੋਈ ਸੀਸੀਟੀਵੀ ਆਏ?
ਰਾਤ 3:15 ਤੇ।
ਕੋਈ ਬੰਦੇ ਆਏ ਸੀਸੀਟੀਵੀ 'ਚ?
ਹਾਂਜੀ, 3:15 ਤੇ ਆ, ਚਾਰ ਜਾਣੇ ਆ।
ਕਿਸ ਤਰ੍ਹਾਂ ਤਾਲਾ ਤੋੜਿਆ, ਕੀ ਕੀਤਾ ਉਹਨਾਂ ਨੇ?
ਕੱਲ ਵਿਆਹ ਤੇ ਵਿਆਹ ਕੇ ਲਿਆਏ ਆ ਤੇ ਰਾਤ ਇਹ ਆਪਣੇ ਦੂਜੇ ਘਰ ਆਪਣੀ ਜਿਹੜੀ ਕਿਤੇ ਕੋਠੀ ਤੇ ਪਾਈ, ਉੱਥੇ ਪ੍ਰੋਗਰਾਮ ਇਹਨਾਂ ਦਾ। ਤੜਕੇ 3 ਵਜੇ ਦੇ ਕਰੀਬ ਇੱਥੇ ਜਿਹੜਾ ਵਾ ਆਣ ਕੇ ਜਿਹੜਾ ਜਿੰਦਰਾ ਜਿਹੜਾ ਕੱਟਿਆ ਗਿਆ ਵਾ, ਜਿੰਦਰਾ ਕੱਟ ਕੇ ਜਿਹੜਾ ਲੜਕੀ ਜਿਹੜੀ ਕੈਨੇਡਾ ਚੋਂ ਆਈ ਸੀ, ਉਹਦਾ ਜਿਹੜਾ ਗਹਿਣਾ ਸਾਰਾ ਸਮੁੱਚਾ, ਲੈਟ ਪੈਡ ਜਾਂ ਹੋਰ ਜਿਹੜੇ ਮੋਬਾਈਲ ਫੋਨ, ਚੰਗੇ ਮਤਲਬ ਕੀਮਤੀ ਚੀਜ਼ਾਂ ਜਿਹੜੀਆਂ ਹੈਗੀਆਂ ਸੀ, 15-16 ਲੱਖ ਦੇ ਕਰੀਬ ਦਾ ਜਿਹੜਾ ਨੁਕਸਾਨ ਕਰ ਗਏ ਆ। ਉਹ ਸਮਾਨ ਲੈ ਕੇ ਰਫੂ ਚੱਕਰ ਹੋ ਗਿਆ। ਨਸ਼ਾ ਬੜਾ ਵਿਕਦਾ ਪਿਆ ਵਾ, ਇਹ ਨਸ਼ਈਆਂ ਦਾ ਕੰਮ ਆ, ਕਿਉਂਕਿ ਇਹ ਤੋਂ ਬੜਾ ਕੰਮ ਨਹੀਂ ਹੁੰਦਾ, ਕਿਉਂਕਿ ਘੱਟੋ ਘੱਟ ਵੇਖੋ ਚਾਰ ਚੁਫੇਰੇ ਸਾਰੇ ਲੱਗੇ ਘਰ ਦੇ। ਇਹ ਇੰਨੀ ਮਤਲਬ ਕਿ ਲੋਕਾਂ ਦੇ ਚ ਉਦੋਂ ਮਤਲਬ ਕਿਸੇ ਗੱਲ ਦਾ ਡਰ ਹੀ ਨਹੀਂ ਹੈਗਾ ਕਿ ਅਸੀਂ ਆਣ ਕੇ ਤਾਂ ਜਿੰਦਰਾ ਤੋੜਨਾ ਆ ਜਾਂ ਚੋਰੀ ਕਰਨਾ ਆ।
ਤੇ ਨਸ਼ੇ ਕਰਕੇ ਨਸ਼ਈ ਬੰਦੇ ਆ, ਇਹ ਕਰਕੇ ਤਾਂ ਆਪਣਾ ਦਹਾਂ ਇਹ ਬਹੁਤ ਤਗੜਾ ਇਹਨਾਂ ਨੁਕਸਾਨ ਕਰ ਗਏ ਆ ਵਿਚਾਰਿਆਂ ਦਾ। ਕੁੜੀ ਵਿਚਾਰੀ ਕੈਨੇਡਾ ਤੋਂ ਆਈ ਸੀ, ਉਹਦੇ ਫਾਦਰ ਦਾ ਪਾਸਪੋਰਟ ਵੀ ਲੈ ਗਏ ਆ। ਹੋਰ ਸਮਾਨ ਜਿਹੜਾ ਕੀਮਤੀ ਸਮਾਨ ਜਿਹੜਾ ਵਾ, ਜਿਹੜੀ ਉਹ ਲੜਕੀ ਲੈ ਕੇ ਆਏ ਸੀ ਪਾਉਣ ਵਾਸਤੇ, ਦੇਣ ਵਾਸਤੇ ਪਰਿਵਾਰ ਨੂੰ, ਉਹ ਵੀ ਸਭ ਕੁਝ ਲੈ ਗਏ ਆ। ਇਸ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਘੱਟੋ ਘੱਟ ਜਿਹੜਾ ਨਸ਼ੇ ਵਿੱਚ ਇਹਨਾਂ ਨੇ ਬੰਦੇ ਹੋਏ ਆ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਲੋਕ ਦਾ ਆਰਾਮ ਦੀ ਆਪਣੀ ਇਮਾਨਦਾਰ ਜਿਹੜੀ ਜ਼ਿੰਦਗੀ ਆ, ਲਾਈਫ ਅਰਮਾਨ ਨਾਲ ਘਰ ਸੌ ਸਕਣ, ਰਹਿ ਸਕਣ। ਪਹਿਲੋਂ ਇਹ ਪਰਿਵਾਰ ਕਈ ਵਾਰ ਘਰੋਂ ਉੱਧਰ ਜਾਂਦੇ ਸੀ, ਆਪਣੇ ਪਰਿਵਾਰ ਦੇ ਵਿੱਚ ਮਿਲਣ ਵਾਸਤੇ ਜਾਂਦੇ ਸੀ, ਪਰ ਵੇਖੋ ਇਹ ਘੱਟੋ ਘੱਟ ਜਿਹੜੀ ਇਹ ਘਟਨਾ ਵਾਪਰੀ ਆ, ਕੋਈ ਨਾ ਕੋਈ ਜ਼ਰੂਰ ਇੱਥੋਂ ਦਾ ਕੋਈ ਬੰਦਾ ਹੈਗਾ ਨਾਲ ਜਿਹਨੇ ਪੂਰੀ ਸੂਚਨਾ ਦਿੱਤੀ ਹੋਊਗੀ ਕਿ ਅੱਜ ਉਹਨਾਂ ਦਾ ਵਿਆਹ ਉਹ ਕਰਨ ਗਏ, ਅੱਜ ਰਾਤ ਉਹ ਘਰ ਆਪਣੇ ਉੱਧਰ ਬੈਠੇ, ਘਰ ਦੇ ਵਿੱਚ ਬੈਠੇ ਆ, ਤੇ ਇਹ ਕਾਰਵਾਈ ਨੂੰ ਜਿਹੜਾ ਵਾ ਉਹਨਾਂ ਨੇ ਅੰਜਾਮ ਦਿੱਤਾ ਵਾ ਤੇ ਇਹ ਸਭ ਕੁਝ ਦਹਾਂ ਲੁਟੇਰੇ ਲੁੱਟ ਕੇ ਲੈ ਗਿਆ।
ਇਹ ਜਿਹੜੇ ਮਾਲਕ ਨੇ ਇਹਦੇ ਸੁਰਜੀਤ ਸਿੰਘ ਜੀ, ਉਹਨਾਂ ਦੇ ਬੇਟੇ ਦੀ ਮੈਰਿਜ ਸੀ। ਇਹ 3-4 ਦਿਨਾਂ ਤੋਂ ਘਰ ਬੰਦ ਸੀ, ਇਹਨਾਂ ਨੇ ਮਕਾਨ ਸ਼ਿਫਟ ਕੀਤਾ ਹੈ। ਵਿਆਹ ਦੇ ਤਿਆਰੀਆਂ ਦੇ ਵਿੱਚ ਬਿਜ਼ੀ ਹੋਣ ਕਾਰਨ ਜਿਹੜਾ ਪੁਰਾਣਾ ਘਰ ਸੀ ਉਹਨੂੰ ਲੌਕ ਲੱਗਾ ਸੀ। ਕੱਲ ਰਾਤੀ ਕੁਝ ਅਣਪਛਾਤੇ ਚੋਰਾਂ ਨੇ ਇਹਨਾਂ ਦੇ ਘਰ ਦੇ ਉੱਤੇ ਧਾਵਾ ਬੋਲਿਆ ਤੇ ਚੋਰੀ ਕੀਤੀ ਹੈ। ਕੁਝ ਸਮਾਨ ਚੋਰੀ ਹੋਇਆ ਜਿਹਦੀ ਅਸੀਂ ਲਿਸਟ ਬਣਾ ਰਹੇ ਹਾਂ ਐਂਡ ਸਾਨੂੰ ਕੁਝ ਕਲੂਜ਼ ਮਿਲੇ ਨੇ, ਕੁਝ ਸੀਸੀਟੀਵੀ ਫੁਟੇਜ ਮਿਲੇ ਨੇ। ਅਸੀਂ ਦੋ ਤਿੰਨ ਥਿਊਰੀਜ਼ ਤੇ ਵਰਕ ਕਰ ਰਹੇ ਹਾਂ, ਜਲਦੀ ਅਸੀਂ ਇਹਨਾਂ ਚੋਰਾਂ ਨੂੰ ਫੜ ਲਵਾਂਗੇ।
ਸਾਡੇ ਘਰੇ ਚੋਰੀ ਹੋ ਗਈ ਹੈ। ਕੱਲ ਮੇਰਾ ਵਿਆਹ ਸੀਗਾ ਤੇ ਅਸੀਂ ਸਾਰੇ ਵਿਆਹ ਤੇ ਗਏ ਸੀ, ਨਵੇਂ ਘਰ ਸ਼ਿਫਟ ਹੋਏ 3-4 ਦਿਨ ਪਹਿਲਾਂ ਹੀ ਗ੍ਰੀਨ ਐਵਨਿਊ, ਤੇ ਰਾਤੀ ਡੋਲੀ ਆਈ 7 7:30 ਤੇ ਅੱਜ ਕਿਸੇ ਨੇ ਜਿੰਦਰਾ ਤੋੜ ਕੇ ਰਾਤੀ 3 3:15 ਦਾ ਟਾਈਮ ਸੀ ਤੇ ਚੋਰੀ ਕੀਤੀ ਜੀ।
ਕਿੰਨਾ ਕੁ ਨੁਕਸਾਨ ਹੋ ਗਿਆ?
15-16 ਲੱਖ ਦਾ ਨੁਕਸਾਨ ਹੋ ਗਿਆ ਜੀ।
ਕੀ ਕੀ ਲੈ ਗਏ ਇੱਥੋਂ?
ਉਹ 'ਚ ਸੀ ਲੈਪਟਾਪ ਸੀ ਮੇਰਾ ਆਫਿਸ ਦਾ, ਇੱਕ ਆਈਪੈਡ ਸੀ, ਏਅਰਪੋਡ ਸੀ, ਆਈਫੋਨ ਸੀ। ਇਹ ਮੇਰੀ ਭੈਣ ਸੇ ਕੈਨੇਡਾ ਤੋਂ ਆਈ ਆ ਤੇ ਉਹਦਾ ਵੀ ਕਾਫੀ ਨੁਕਸਾਨ ਹੋ ਗਿਆ। ਉਹਦਾ ਸੈੱਟ ਸੀ ਸੋਨੇ ਦਾ, ਦੋ ਰਿੰਗ ਸੀ।
ਕੋਈ ਸੀਸੀਟੀਵੀ 'ਚ ਬੰਦੇ ਆਏ?
ਸੀਸੀਟੀਵੀ 'ਚ ਹਾਂਜੀ ਆ, ਸਾਡੇ ਨਾਲ ਦੇ ਘਰ 'ਚ ਸੀਸੀਟੀਵੀ ਕੈਮਰੇ ਲੱਗੇ ਆ ਤੇ ਉੱਥੇ ਰਾਤੀ 3:15 ਦਾ, 3 ਦੇ ਕਰੀਬ ਆਏ, ਤਿੰਨ ਚਾਰ ਜਣੇ ਆਏ ਆ ਤੇ ਉਹਨਾਂ ਨੇ ਜਿੰਦਰਾ ਤੋੜ ਕੇ ਤੇ।
ਸੋਨਾ ਸੀ, ਬਾਹਰੋਂ ਬੇਟੀ ਆਈ, ਉਹਦਾ ਪਿਆ ਸੀ ਇੱਧਰ ਸਮਾਨ ਬਹੁਤ ਜ਼ਿਆਦਾ। ਅਜੇ ਰਿੰਗੋ ਸੁਨਹਿਰੇ ਤੋਂ ਬਣਵਾ ਕੇ ਲਿਆਈ ਆ 92,000 ਦੀ, ਮਤਲਬ ਜੇ ਪਾਈ ਵੀ ਨਹੀਂ, ਘਰੇ ਰੱਖੀ ਸੀਗੀ। ਚੈਨ ਵੀ ਸੀਗੀ, ਹੋਰ ਵੀ ਸੀ ਥੋੜਾ ਸਮਾਨ ਹੈਗਾ ਸਾਡਾ, ਸੈੱਟ ਸੀ ਇੱਕ ਪਿਆ ਦਾ ਅੰਦਰ, ਆਈਫੋਨ ਸੀਗੇ, ਲੈਪਟਾਪ ਆ, ਇੱਕ LED ਬੜੀ ਵੱਡੀ ਜਿਸ ਥੱਲੇ ਸਾਡੀ ਪੈਕ ਹੀ ਪਈ ਸੀ ਗੱਤੇ ਚ, ਉਹ ਵੀ ਚੁੱਕ ਕੇ ਲੈ ਗਏ ਆ।
ਵਿਆਹ ਕਦੋਂ ਹੋਇਆ ਸੀ?
ਵਿਆਹ ਕੱਲ ਸੀ ਸਾਡਾ।
ਵਿਆਹ ਹੋ ਗਿਆ?
ਹਾਂਜੀ, ਕੱਲ ਸੀ, ਅੱਜ ਰਿਸੈਪਸ਼ਨ ਆ ਤੇ ਸਾਨੂੰ ਆਹ ਵਕਤ ਪਾਤਾ ਅੱਜ ਇਹਨਾਂ ਨੇ।
ਮੇਰਾ ਨਾਮ ਸੋਇਆ, ਮੈਂ ਚੰਡੀਗੜ੍ਹ ਤੋਂ ਆਈ ਹਾਂ ਆਪਣੇ ਬ੍ਰਦਰ ਦੀ ਸ਼ਾਦੀ ਦੇਖਣ। ਮੇਰੇ ਮਤਲਬ ਪੇਰੈਂਟਸ ਦੇ ਘਰ ਉਧਰ ਸ਼ਿਫਟ ਹੋ ਗਏ ਸੀ ਪੁਰਾਣੇ ਘਰ 'ਚ, ਉਹਨਾਂ ਦਾ ਸਾਰਾ ਗੋਲਡ ਲੈ ਗਏ ਆ।
ਕਿੰਨਾ ਕੁ ਗੋਲਡ ਹੈ ਜੀ?
ਕਾਫੀ ਨੁਕਸਾਨ ਕਰ ਗਏ ਸਾਡਾ।
ਭਾਈ ਜੀ, ਕਿੰਨਾ ਕੁ ਨੁਕਸਾਨ ਹੈ?
ਗੋਲਡ ਸੀ, ਤਿੰਨ ਆਈਫੋਨ ਸੀ, ਟੈਬ ਸੀ, ਲੈਪਟਾਪ ਸੀ, LED। ਜੇ ਮੇਨ ਮੇਨ ਦੇਖਿਆ, ਬਾਕੀ ਸਾਰਾ ਖਲਾਰਾ ਉੱਦਾਂ ਹੀ ਪਿਆ ਵਾ।
ਕੋਈ ਨਗਦੀ ਵਗੈਰਾ ਵੀ?
ਪਤਾ ਨਹੀਂ, ਪਾਪਾ ਨੂੰ ਪਤਾ।
ਤੇ ਕਿੰਨਾ ਗੋਲਡ, ਕਿੰਨਾ ਕੁ ਲਾ?
ਕਿੰਨੇ ਕੁ ਵਜੇ ਦੀ ਘਟਨਾ ਹੈ? ਕੋਈ ਸੀਸੀਟੀਵੀ ਆਏ?
ਰਾਤ 3:15 ਤੇ।
ਕੋਈ ਬੰਦੇ ਆਏ ਸੀਸੀਟੀਵੀ 'ਚ?
ਹਾਂਜੀ, 3:15 ਤੇ ਆ, ਚਾਰ ਜਾਣੇ ਆ।
ਵੀ ਕਿਸ ਤਰ੍ਹਾਂ ਤਾਲਾ ਤੋੜਿਆ, ਕੀ ਕੀਤਾ ਉਹਨਾਂ ਨੇ?
ਕੱਲ ਇਹ ਵਿਆਹ ਤੇ ਵਿਆਹ ਕੇ ਲਿਆਏ ਆ ਤੇ ਰਾਤ ਇਹ ਆਪਣੇ ਦੂਜੇ ਘਰ ਆਪਣੀ ਜਿਹੜੀ ਕਿਤੇ ਕੋਠੀ ਤੇ ਪਾਈ, ਉੱਥੇ ਪ੍ਰੋਗਰਾਮ ਇਹਨਾਂ ਦਾ। ਤੜਕੇ 3 ਵਜੇ ਦੇ ਕਰੀਬ ਇੱਥੇ ਜਿਹੜਾ ਵਾ ਆਣ ਕੇ ਜਿਹੜਾ ਜਿੰਦਰਾ ਜਿਹੜਾ ਕੱਟਿਆ ਗਿਆ ਵਾ, ਜਿੰਦਰਾ ਕੱਟ ਕੇ ਜਿਹੜਾ ਲੜਕੀ ਜਿਹੜੀ ਕੈਨੇਡਾ ਚੋਂ ਆਈ ਸੀ, ਉਹਦਾ ਜਿਹੜਾ ਗਹਿਣਾ ਸਾਰਾ ਸਮੁੱਚਾ ਲੈਡ ਪੈਡ ਜਾਂ ਹੋਰ ਜਿਹੜੇ ਮੋਬਾਈਲ ਫੋਨ, ਚੰਗੇ ਮਤਲਬ ਕੀਮਤੀ ਚੀਜ਼ਾਂ ਜਿਹੜੀਆਂ ਹੈਗੀਆਂ ਸੀ, 15-16 ਲੱਖ ਦੇ ਕਰੀਬ ਦਾ ਜਿਹੜਾ ਨੁਕਸਾਨ ਕਰ ਗਏ ਆ। ਸਮਾਨ ਲੈ ਕੇ ਰਫੂ ਚੱਕਰ ਹੋ ਗਿਆ। ਨਸ਼ਾ ਬੜਾ ਵਿਕਦਾ ਪਿਆ ਵਾ, ਇਹ ਨਸ਼ਈਆਂ ਦਾ ਕੰਮ ਆ, ਕਿਉਂਕਿ ਇਹ ਤੋਂ ਬੜਾ ਕੰਮ ਨਹੀਂ ਹੁੰਦਾ, ਕਿਉਂਕਿ ਘੱਟੋ ਘੱਟ ਵੇਖੋ ਚਾਰ ਚੁਫੇਰੇ ਸਾਰੇ ਲੱਗੇ ਘਰ ਦੇ। ਇਹ ਇੰਨੀ ਮਤਲਬ ਕਿ ਲੋਕਾਂ ਦੇ ਚ ਉਦੋਂ ਮਤਲਬ ਕਿਸੇ ਗੱਲ ਦਾ ਡਰ ਹੀ ਨਹੀਂ ਹੈਗਾ ਕਿ ਅਸੀਂ ਆਣ ਕੇ ਦਹਾਂ ਜਿੰਦਰਾ ਤੋੜਨਾ ਆ ਜਾਂ ਚੋਰੀ ਕਰਨਾ ਆ। ਤੇ ਨਸ਼ੇ ਕਰਕੇ ਨਸ਼ਈ ਬੰਦੇ ਆ, ਇਹ ਕਰਕੇ ਤਾਂ ਆਪਣਾ ਦਹਾਂ ਇਹ ਬਹੁਤ ਤਗੜਾ ਇਹਨਾਂ ਨੁਕਸਾਨ ਕਰ ਗਏ ਆ ਵਿਚਾਰਿਆਂ ਦਾ। ਕੁੜੀ ਵਿਚਾਰੀ ਕੈਨੇਡਾ ਤੋਂ ਆਈ ਸੀ, ਉਹਦੇ ਫਾਦਰ ਦਾ ਪਾਸਪੋਰਟ ਵੀ ਲੈ ਗਏ ਆ। ਹੋਰ ਸਮਾਨ ਜਿਹੜਾ ਕੀਮਤੀ ਸਮਾਨ ਜਿਹੜਾ ਵਾ, ਜਿਹੜੀ ਉਹ ਲੜਕੀ ਲੈ ਕੇ ਆਈ ਸੀ ਪਾਉਣ ਵਾਸਤੇ, ਦੇਣ ਵਾਸਤੇ ਪਰਿਵਾਰ ਨੂੰ, ਉਹ ਵੀ ਸਭ ਕੁਝ ਲੈ ਗਏ ਆ। ਇਸ ਕਰਕੇ ਇਹਨਾਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਤੇ ਘੱਟੋ ਘੱਟ ਜਿਹੜਾ ਨਸ਼ੇ ਵਿੱਚ ਇਹਨਾਂ ਨੇ ਬੰਦੇ ਹੋਏ ਆ, ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ, ਜੋ ਕਿ ਲੋਕ ਦਾ ਆਰਾਮ ਦੀ ਆਪਣੀ ਇਮਾਨਦਾਰ ਜਿਹੜੀ ਜ਼ਿੰਦਗੀ ਆ, ਲਾਈਫ ਅਰਮਾਨ ਨਾਲ ਘਰ ਸੌ ਸਕਣ, ਰਹਿ ਸਕਣ। ਪਹਿਲੋਂ ਇਹ ਪਰਿਵਾਰ ਕਈ ਵਾਰ ਘਰੋਂ ਉੱਧਰ ਜਾਂਦੇ ਸੀ, ਆਪਣੇ ਪਰਿਵਾਰ ਦੇ ਵਿੱਚ ਮਿਲਣ ਵਾਸਤੇ ਜਾਂਦੇ ਸੀ, ਪਰ ਵੇਖੋ ਇਹ ਘੱਟੋ ਘੱਟ ਜਿਹੜੀ ਇਹ ਘਟਨਾ ਵਾਪਰੀ ਆ, ਕੋਈ ਨਾ ਕੋਈ ਜ਼ਰੂਰ ਇੱਥੋਂ ਦਾ ਕੋਈ ਬੰਦਾ ਹੈਗਾ ਨਾਲ ਜਿਹਨੇ ਪੂਰੀ ਸੂਚਨਾ ਦਿੱਤੀ ਹੋਊਗੀ ਕਿ ਅੱਜ ਉਹਨਾਂ ਦਾ ਵਿਆਹ ਉਹ ਕਰਨ ਗਏ, ਅੱਜ ਰਾਤ ਉਹ ਘਰ ਆਪਣੇ ਉੱਧਰ ਬੈਠੇ, ਘਰ ਦੇ ਵਿੱਚ ਬੈਠੇ ਆ, ਤੇ ਇਹ ਕਾਰਵਾਈ ਨੂੰ ਜਿਹੜਾ ਵਾ ਉਹਨਾਂ ਨੇ ਅੰਜਾਮ ਦਿੱਤਾ ਵਾ ਤੇ ਇਹ ਸਭ ਕੁਝ ਦਹਾਂ ਲੁਟੇਰੇ ਲੁੱਟ ਕੇ ਲੈ ਗਿਆ।
ਇਹ ਜਿਹੜੇ ਮਾਲਕ ਨੇ ਇਹਦੇ, ਸੁਰਜੀਤ ਸਿੰਘ ਜੀ, ਉਹਨਾਂ ਦੇ ਬੇਟੇ ਦੀ ਮੈਰਿਜ ਸੀ। ਇਹ 3-4 ਦਿਨਾਂ ਤੋਂ ਘਰ ਬੰਦ ਸੀ, ਇਹਨਾਂ ਨੇ ਮਕਾਨ ਸ਼ਿਫਟ ਕੀਤਾ ਹੈ। ਵਿਆਹ ਦੇ ਤਿਆਰੀਆਂ ਦੇ ਵਿੱਚ ਬਿਜ਼ੀ ਹੋਣ ਕਾਰਨ ਜਿਹੜਾ ਪੁਰਾਣਾ ਘਰ ਸੀ, ਉਹਨੂੰ ਲੌਕ ਲੱਗਾ ਸੀ। ਕੱਲ ਰਾਤੀ ਕੁਝ ਅਣਪਛਾਤੇ ਚੋਰਾਂ ਨੇ ਇਹਨਾਂ ਦੇ ਘਰ ਦੇ ਉੱਤੇ ਧਾਵਾ ਬੋਲਿਆ ਤੇ ਚੋਰੀ ਕੀਤੀ ਹੈ, ਕੁਝ ਸਮਾਨ ਚੋਰੀ।